ਇਹ ਕਿਹਨਾ ਤੁਹਾਡਾ ਹੈ ਮੇਰਾ ਨਾਮ ਹਰਦੀਪ ਸਿੰਘ ਆ ਜੀ ਇਹ ਮੇਰਾ ਨੌਜਵਾਨ ਦੀ ਡੈਥ ਹੋਈ ਹੈ ਤੁਹਾਡਾ ਕੀ ਲੱਗਦਾ ਜੀ ਮੇਰਾ ਛੋਟਾ ਬ੍ਰਦਰ ਹੈ ਭਾਈ ਕੀ ਨਾਮ ਸੀ ਦਾ ਕੀ ਗੱਲਬਾਤ ਹੋਈ ਹੈ ਜੀ ਇਹਦਾ ਨਾਮ ਸਤਰਾਮ ਸਿੰਘ ਹੈ ਜੀ ਇਹ ਐਲ ਐਨ ਐਨਟੀ ਕੰਪਨੀ ਜੇ ਬੰਬੇ ਕੰਮ ਕਰਦਾ ਸੀ ਉੱਥੇ ਹਾਸਾ ਵਾਪਰਿਆ ਜੀ ਇਹ ਕਿਸ ਤਰ੍ਹਾਂ ਇਹਨਾਂ ਦੀ ਮੌਤ ਹੋਈ ਇਹਨਾਂ ਦੀ ਜਿਵੇਂ ਸੁਣਿਆ ਜਾ ਰਿਹਾ ਕਿ ਮਸ਼ੀਨ ਦੇ ਵਿੱਚ ਆ ਕੇ ਮੌਤ ਹੋਈ ਹੈ ਹਾਂ ਜੀ ਮੌਕੇ ਦੀ ਮੌਤ ਹੋਈ ਹੈ ਮੌਕੇ ਦੀ ਮੌਤ ਹੋਈ ਹੈ ਹਾਂ ਜੀ ਮੌਕੇ ਤੇ ਹਸਪਤਾਲ ਪਹੁੰਚਾਉਂਦੇ ਆ ਮੌਤ ਹੋ ਗਈ ਪਰਿਵਾਰਦ ਵਿੱਚ ਇਹਨਾਂ ਦੇ ਕੌਣ ਕੌਣ ਹੈ? ਪਰਿਵਾਰਦ ਵਿੱਚ ਮਦਰ ਫਾਦਰ ਆ ਦੋ ਇਹਨਾਂ ਦੇ ਛੋਟੇ ਛੋਟੇ ਬੱਚੇ ਆ ਦੋ। ਕਲ ਜਿਵੇਂ ਲਿਖਿਆ ਜਾ ਸਰਕਾਰ ਤੋਂ ਕੋਈ ਮੰਗ ਪਰਿਵਾਰ ਦੀ। ਹਾਂਜੀ ਸਰਕਾਰ ਮਦਰ ਸੰਯੋਗ ਦਵੇ ਛੋਟੇ ਛੋਟੇ ਬੱਚੇ ਆ। ਜਿੰਨਾ ਵਾਦ ਚੜ ਕੇ ਸਰਕਾਰ ਕਰ ਸਕਦੀ ਹੈ ਇਹਨਾਂ ਨੂੰ ਸੰਯੋਗ ਦਿੱਤਾ ਜਾਵੇ। ਕਿੰਨੇ ਸਮੇਂ ਤੋਂ ਕੰਪਨੀ ਗਈ ਐਸ ਮੈਂ? 6 ਮਹੀਨੇ ਤੋਂ ਕੰਪਨੀ ਗਈ। ਹਾਂਜੀ ਪੀਨੋਟਾ ਡਾਈ। ਪਰ ਪਿੰਨ ਸੰਗ ਨੰਬਰਦਾਰ ਪਿੰਡ ਜਮਾਰਾ ਤੋਂ। ਇਹ ਕੀ ਗੱਲਬਾਤ ਹੈ ਜਿਹੜੀ ਨੌਜਵਾਨੀ ਗੱਲਬਾਤ ਹੋਈ ਹੈ ਸਾਡੇ ਪਿੰਡ ਦਾ ਇਹ ਮੁੰਡਾ ਸੁਤਨਾਮ ਸਿੰਘ ਛੋਟੇ ਛੋਟੇ ਬੱਚੇ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬੰਬੇ ਕਿਸੇ ਕੰਪਨੀ ਚ ਗਿਆ ਸੀ ਉੱਥੇ ਕੋਈ ਹਾਦਸਾ ਹੋ ਗਿਆ ਦੇ ਨਾਲ ਇਹ ਛੋਟੇ ਛੋਟੇ ਬੱਚੇ ਆ ਤੇ ਅਸੀਂ ਇਹਨਾਂ ਨੇ ਕੰਪਨੀ ਨੂੰ ਵੀ ਵੱਧ ਤੋਂ ਵੱਧ ਇਹਨਾਂ ਦੇ ਮਤਕਾ ਨਹੀਂ ਚਾਹੀਦੀ ਆ ਤੇ ਜਿਹੜੀਆਂ ਆਪਣੇ ਸਥਾਨਕ ਸਰਕਾਰਾਂ ਵਾਂ ਇਹਨਾਂ ਨੇ ਵੀ ਵੱਧ ਤੋਂ ਵੱਧ ਮਤਕਾ ਨਹੀਂ ਚਾਹੀਦੀ ਕਿਉਂਕਿ ਛੋਟੇ ਛੋਟੇ ਪਰਿਵਾਰ ਆ ਜੇ ਦੇ ਸਿਰ ਦੇ ਉੱਤੋਂ ਉਹਨਾਂ ਦਾ ਪਿਤਾ ਉੱਠ ਜੇ ਜਾਂ ਪਤਨੀ ਦੇ ਸਿਰ ਦਾ ਸਾਈ ਉੱਠ ਜੇ ਤੇ ਬੜੀ ਮੁਸ਼ਕਲ ਹੋ ਜਾਂਦੀ ਆ ਪਰ ਇਹਨਾਂ ਆ ਇਸ ਪਰਿਵਾਰ ਦੀ ਵੱਤ ਵੱਦ ਮਤ ਕਰਨ ਇਹ ਨਹੀਂ ਬੇਨਤੀ ਪ੍ਰਮਾਨ ਕਰਿਓ ਵੈਗੂ ਜੀ ਕਾ ਕਲਸਾ ਵੈਗੂ ਜੀ ਕੀ ਫਤ ਜਗਵਿੰਦਰ ਸਿੰਘ ਹੋਈ ਕਿਹੜਾ ਪਿੰਡ ਹੈ ਜਾਮਾ ਰਾਏ ਇਹ ਜਿਹੜੇ ਨੌਜਵਾਨਾਂ ਦੱਸਿਆ ਜਾ ਰਿਹਾ ਤੁਸੀਂ ਨਾਲ ਸੀ ਉੱਥੇ ਮੌਕੇ ਤੇ ਕੰਪਨੀ ਦੇ ਵਿੱਚ ਕੀ ਗੱਲਬਾਤ ਹੋਈ ਹੋਦਾਂ ਗੱਲਬਾਤ ਭਾਜੀ ਇਹ ਪਹਿਲਾਂ ਮੇਰੇ ਲਾਗੇ ਕੰਮ ਕਰ ਰਿਹਾ ਸੀ ਬਾਅਦ ਵਿੱਚ ਅਚਾਨਕ ਆਂਦਾ ਮਿਆਂਨਾ ਤੇ ਉਹ ਗਿਆ ਕਿਸ ਕੰਮ ਨੂੰ ਆ ਕਿਸੇ ਨੇ ਕਿਹਾ ਇਹਨੂੰ ਆਪਰੇਟਰ ਨੇ ਕਿਹਾ ਹੋਊਗਾ ਉੱਪਰ ਚੜਨ ਦੀ ਉੱਪਰ ਚੜਿਆ ਤੇ ਰੋਪ ਦੇ ਵਿੱਚ ਦੇ ਪੇਟੇ ਚ ਆ ਗਿਆ ਤੇ ਮੌਕੇ ਤੇ ਲਾ ਕੇ ਇਹਨੂੰ ਹਸਪੀਟਲ ਖੜਿਆ ਪਰ ਹਸਪੀਟਲ ਵਾਲੇ ਡਾਇਰੈਕਟਰਾਂ ਨੇ ਕਿਹਾ ਵੀ ਇਹ ਮੌਕੇ ਤੇ ਹੀ ਪੂਰਾ ਹੋ ਗਿਆ ਸੀ ਉਸ ਵੇਲੇ ਹਾਂ ਤੁਸੀਂ ਉਸੇ ਮੌਕੇ ਤੇ ਇਕੱਠੇ ਸੀਗੇ ਹਾਂ ਜੀ ਇਕੱਠੇ ਮੈਂ ਵੀ ਸਾਂਦੇ ਬਾਅਦ ਸਾਰਾ ਸਟਾਫ ਇਕੱਠਾ ਹੋ ਗਿਆ ਸੀ ਉਸ ਟਾਈਮ ਤੇ ਕੰਪਨੀ ਵੱਲੋਂ ਕੋਈ ਮਤ ਦਿੱਤੀ ਗਈ ਹੈ ਕੰਪਨੀ ਵੱਲੋਂ ਅਜੇ ਤੱਕ ਤਾਂ ਮਤ ਦਿੱਤੀ ਨਹੀਂ ਗਈ ਵੈਸੇ ਪਹੁੰਚਾਉਣ ਤੇ ਉਹਨਾਂ ਦੀ ਮਤਤ ਹੋਈ ਆ ਅੱਗੇ ਕਹਿੰਦੇ ਤੇ ਹੈਗੇ ਕਰਾਂਗੇ ਕੰਪਨੀ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਮੰਗ ਸਰਕਾਰ ਵੱਲੋਂ ਦੇ ਹੀ ਮੰਗ ਕਰਦੇ ਆ ਕਿ ਛੋਟੇ ਛੋਟੇ ਬੱਚਿਆਂ ਦੀ ਵੱਧ ਤੋਂ ਵੱਧ ਮਤ ਕੀਤੀ ਜਾਵੇ ਜਿੰਨੀ ਹੋ ਸਕਦੀ ਹੈ ਫੀਨਾਂਸ ਨੌਜਵਾਨਾ ਸਤਨਾਮ ਸਿੰਘ ਹਾਂ ਕੀ ਨਾਂ ਤੁਹਾਡਾ ਹੈ ਮੇਰਾ ਨਾਮ ਪਾਲ ਸਿੰਘ ਆ ਜੀ ਸਰਪੰਚ ਕੀ ਉੱਧਾ ਜੀ ਤੁਹਾਡਾ ਪਿੰਡ ਮੈਂ ਪਿੰਡ ਦਾ ਸਰਪੰਚ ਆ ਜੀ ਕੀ ਗੱਲ ਬਾਤ ਹੈ ਨੌਜਾਨ ਜਿਹੜੀ ਆਏ ਸੀ ਇਹ ਮੁੰਡਾ ਸਤਨਾਮ ਸਿੰਘ ਜਿਹੜਾ ਜੀ ਕੰਪਨੀ ਚ ਗਿਆ ਸੀ ਕੰਮ ਕਰਨ ਵਾਸਤੇ ਉੱਥੇ ਕੋਈ ਕੰਪਨੀ ਦੇ ਵਿੱਚ ਹਾਦਸਾ ਹੋਇਆ ਹੋਆ ਕੋਈ ਮਸ਼ੀਨ ਦੇ ਨਾਲ ਐਕਸੀਡੈਂਟ ਹੋ ਗਿਆ ਉੱਥੇ ਦੀ ਮੌਕੇ ਤੇ ਮੌਤ ਹੋ ਗਈ ਆ ਡੈਥ ਹੋ ਗਈ ਆ ਕੰਪਨੀ ਵੱਲੋਂ ਮੈਂ ਕੱਲ ਵੀ ਮੈਨੇਜਰ ਸਾਹਿਬ ਨੂੰ ਕਿਹਾ ਸੀ ਮੈਂ ਕਿਹਾ ਇਹਨੂੰ ਕੋਈ ਕੰਪਨਸੇਸ਼ਨ ਕੋਈ ਸਹਤਾ ਜਿਹੜੀ ਆ ਉਹ ਦਿਓ ਉਹ ਕਹਿੰਦੇ ਜੀ ਇਹ ਸਾਡਾ 1 ਮਹੀਨਾ ਲੱਗ ਜਾਣਾ ਵਾ 1 ਮਹੀਨੇ ਤੋਂ ਬਾਅਦ ਕੋਈ ਕੰਪਨਸੇਸ਼ਨ ਅਸੀਂ ਇਹਨੂੰ ਦੇਵਾਂਗੇ ਅਜੇ ਮੌਕੇ ਦੇ ਉੱਤੇ ਅਸੀਂ ਕੁਝ ਵੀ ਦੇ ਸਕਦੇ ਸਿਰਫ ਉਹਨਾਂ ਨੇ লাশ ਜਿਹੜੀ ਆ ਕੋਈ ਪਿੰਡ ਪਛਾਈ ਆ ਬਾਕੀ ਕੋਈ ਸਹਤਾ ਕੋਈ ਕੰਪਨਸੇਸ਼ਨ ਜਿਹੜੀ ਆ ਅਜੇ ਤੱਕ ਨਾ ਸਰਕਾਰ ਨੇ ਨਾ ਕੋਈ ਕੰਪਨੀ ਨੇ ਨਹੀਂ ਦਿੱਤੀ ਇਹ ਬਹੁਤ ਗਰੀਬ ਪਰਿਵਾਰ ਵਾ ਇਹਦੇ ਛੋਟੇ-ਛੋਟੇ ਦੋ ਬੱਚੇ ਆ ਤੇ ਬਹੁਤ ਹੀ ਪਰਿਵਾਰ ਗਰੀਬਾ ਜਿਹੜਾ ਇਹ ਆਪਣੀ ਰੋਟੀ ਰੋਜੀ ਵਾਸਤੇ ਜਿਹੜਾ ਉਹ ਕਮਾਈ ਵਾਸਤੇ ਗਿਆ ਸੀ ਉੱਥੇ ਜਿਹੜਾ ਅਚਾਨਕ ਹਾਦਸਾ ਜਿਹੜਾ ਇਹ ਵਾਪਰਿਆ ਵਾ ਦੁਰਘਟਨਾ ਹੋਈ ਆ ਜਿਸ ਦਿਨ ਆ ਦੀ ਮੌਤ ਹੋ ਗਈ ਆ ਇਹਨੂੰ ਵੱਧ ਤੋਂ ਵੱਧ ਸਰਕਾਰ ਵੱਲੋਂ ਵੀ ਤੇ ਕੰਪਨੀ ਵੱਲੋਂ ਵੀ ਵੱਧ ਤੋਂ ਵੱਧ ਸਹਾਤਾ ਜਿਹੜੀ ਆ ਦੇਣੀ ਚਾਹੀਦੀ ਔਰ ਤੁਰੰਤ ਦੇਣੀ ਚਾਹੀਦੀ ਆ ਹੋ ਕੇ ਘਰ ਦੇ ਵਿੱਚ ਗਰੀਬੀ ਹੋਣ ਕਰਕੇ ਸਾਰੇ ਖਰਚੇ ਜਿਹੜੇ ਆ ਇਹਦੇ ਸਿਰ ਤੇ ਚੱਲ ਰਹੇ ਨੇ ਇਸ ਕਰਕੇ ਮੈਂ ਆਪਣੇ ਵੱਲੋਂ ਪਿੰਡ ਵੱਲੋਂ ਪੰਚਾਇਤ ਵੱਲੋਂ ਜਿਹੜੀ ਆ ਉਹ ਕੰਪਨੀ ਨੂੰ ਵੀ ਔਰ ਸਰਕਾਰ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੁਰੰਤ ਜਿਹੜਾ ਹੋਇਆ ਨੂੰ ਜੋ ਵੀ ਕੰਪਨਸੇਸ਼ਨ ਜਿੰਨੀ ਵੱਧ ਤੋਂ ਵੱਧ ਦਿੱਤੀ ਜਾ ਸਕਦੀ ਆ ਉਹ ਦਿੱਤੀ ਜਾਵੇ दिल्ली क्राइम नेशनल न्यूज़ नजर सफर